ਮਹਿੰਦਰ ਸਿੰਘ ਭੈਣੀਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅਸੀਂ ਕੱਲ੍ਹ ਨੂੰ ਛੱਬੀ ਜਨਵਰੀ ਨੂੰ ਝੰਡਾ ਮਾਰਚ ਕਰਨ ਜਾ ਰਹੇ ਹਾਂ, ਕਿਉਂਕਿ ਜਿਹੜੀ ਝੰਡੇ ਮਾਰਚ ਦੀ ਮਾਨਸਾ ਜ਼ਿਲ੍ਹੇ ਦੇ ਵਿੱਚ ਅਸੀਂ ਅੱਠ ਥਾਂ 'ਤੇ ਪੁਆਇੰਟ ਬਣਾਏ ਨੇ। ਜਿਹੜਾ ਪਹਿਲਾ ਪੁਆਇੰਟ ਹੈ ਠੂਠਿਆਂ ਵਾਲੀ ਮੰਡੀ ਦੇ ਵਿੱਚੋਂ ਮਾਨਸਾ ਬੱਸ ਅੱਡਾ ਹੁੰਦੇ ਹੋਏ ਕਚਹਿਰੀਆਂ ਦੇ ਵਿੱਚ ਸਮਾਪਤੀ ਕਰਾਂਗੇ। ਇਵੇਂ ਜੋ ਕਰੀ ਬੁਢਲਾਡੇ ਦੇ ਵਿੱਚ ਮੰਡੀ ਦੇ ਵਿੱਚ ਇਕੱਠੇ ਕਰਕੇ ਬੱਸ ਅੱਡੇ ਕੋਲੇ ਸਮਾਪਤੀ ਕਰਾਂਗੇ, ਤੇ ਇਵੇਂ ਜੋ ਕਰੀ ਬਰੇਟੇ ਦੇ ਵਿੱਚ ਤੇ ਝਨੀਰ ਦੇ ਵਿੱਚ ਬਾਬਾ ਧਿਆਨ ਦਾਸ ਦੇ ਡੇਰੇ ਤੋਂ ਬੱਸ ਅੱਡੇ ਤੱਕ, ਇਵੇਂ ਜੋ ਕਰੀ ਬੁਢਲਾਡੇ ਦੇ ਵਿੱਚ ਤੇ ਜੋਗਾ ਤੇ ਭਿੱਖੀ, ਇਹ ਅੱਠੇ ਪੁਆਇੰਟਾਂ ਦੇ ਉੱਤੇ ਜੇ ਕਿਸੇ ਬਲਾਕ ਦੇ ਆਗੂ ਨੇ ਕੋਈ ਵਧਾਉਣਾ ਗਾ ਮਾਰਚ, ਉਹ ਵੀ ਵਧਾ ਸਕਦਾ, ਤੇ ਜੇ ਕਿਸੇ ਨੇ ਲੰਬਾ ਲਿਜਾਣਾ ਜਾਂ ਛੋਟਾ ਕਰਨਾ ਉਹ ਬਲਾਕਾਂ 'ਤੇ ਤੈਅ ਹੈ ਕਿ ਅੱਠ ਮਾਰਚ ਜਿਹੜਾ ਅੱਠ ਪੜਾਅ ਨੇ ਸਾਡੇ, ਉਹ ਪੜਾਵਾਂ 'ਤੇ ਅਸੀਂ ਪੂਰੇ ਜੋਸ਼ ਨਾਲ ਸੰਯੁਕਤ ਮੋਰਚੇ ਦੇ ਸੱਦੇ 'ਤੇ ਟਰੈਕਟਰ ਲਿਜਾਵਾਂਗੇ, ਕਿਉਂਕਿ ਇਹ ਇਕੱਲੇ ਪੰਜਾਬ 'ਚ ਨਹੀਂ ਹੋਣੇ, ਸਮੁੱਚੇ ਭਾਰਤ 'ਚ ਹੋਣਗੇ ਟਰੈਕਟਰ ਮਾਰਚ। ਕਾਰਨ ਇਹ ਹੈ ਵੀ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੇ ਲੋਕ ਜੂਝਦੇ ਹੈ ਉਹਨਾਂ ਵਾਸਤੇ ਕੋਈ ਵੀ ਜੇ ਕਹਿ ਦਈਏ ਛੱਬੀ ਜਨਵਰੀ ਨਹੀਂ ਹੈਗੀ। ਛੱਬੀ ਜਨਵਰੀ ਅਸੀਂ ਪੀੜਤ ਲੋਕ ਜਿਹੜੇ ਸਾਡੇ ਟਰੈਕਟਰ ਨੇ ਉਹ ਘਰਾਂ 'ਚੋਂ ਕੱਢ ਕੇ ਸੜਕਾਂ 'ਤੇ ਤੋਰਾਂਗੇ, ਕਿਉਂਕਿ ਅਸੀਂ ਕਹਾਂਗੇ ਜੇ ਟਰੈਕਟਰ ਇਕੱਲੇ ਇਹ ਇਕੱਲੇ ਖੇਤਾਂ ਚਲਾਉਣ ਵਾਸਤੇ ਨਹੀਂ, ਸਾਡੀ ਜਿਹੜੀ ਖੇਤਾਂ ਦੇ ਵਿੱਚ ਫਸਲ ਹੁੰਦੀ ਹੈ ਉਹਨੂੰ ਬਚਾਉਣ ਵਾਸਤੇ, ਜ਼ਮੀਨ ਬਚਾਉਣ ਵਾਸਤੇ ਵੀ ਸੜਕਾਂ 'ਤੇ ਉਤਰੇ ਹੈ। ਇਸ ਕਰਕੇ ਇੱਕ ਪਾਸੇ ਲੁਟੇਰੇ ਬਣਾਉਣਗੇ ਜਿਹੜੇ ਲੱਖਾਂ ਹੀ ਰੁਪਈਆ ਜਿਹੜੇ ਮਿਹਨਤ ਕਰਦੇ ਆ ਲੋਕ, ਮਜ਼ਦੂਰ ਹੈ, ਕਿਸਾਨ ਹੈ, ਉਹਨਾਂ ਦੀ ਦਸੇ ਨੌਹਾਂ ਦੀ ਕਮਾਈ ਹੈ, ਉਸ ਕਿਸਾਨਾਂ ਦੀ ਰੱਤ ਨੂੰ ਖੁੱਲ੍ਹੇ ਆਰਾਮ ਝੰਡਾ ਲਹਾਉਣ ਵਾਸਤੇ ਸੌ ਸੌ ਗੱਡੀ, ਪੰਜਾਹ ਪੰਜਾਹ ਗੱਡੀ ਲੀਡਰਾਂ ਦੇ ਆਉਣਗੀਆਂ, ਅਤੇ ਉੱਧਰੋਂ ਅਸੀਂ ਕਹਾਂਗੇ ਵੀ ਕੋਈ ਜਿਹੜਾ ਇਹ ਲੋਕ ਆਜ਼ਾਦ ਨਹੀਂ ਹੈਗੇ, ਲੋਕ ਉਵੇਂ ਗੁਲਾਮ ਨੇ, ਲੋਕ ਉਵੇਂ ਕਰਜ਼ੇ ਵਿੱਚ ਹੈ, ਲੋਕ ਉਹੀ ਸਾਰਾ ਜਿਹੜਾ ਪਿੱਛੇ ਬਾਹਾਂ ਘਾੜੀ ਸੀ ਉਹ ਹੈ, ਅਤੇ ਜਿਹੜੇ ਗੋਰੇ ਅੰਗਰੇਜ਼ ਸੀ ਉਹ ਕੱਢਤੇ ਇੱਥੋਂ, ਕਾਲੇ ਅੰਗਰੇਜ਼ ਫੇਰ ਸਾਡੇ 'ਤੇ ਛਾਏ ਹੋਏ ਹੈ। ਇਸ ਕਰਕੇ ਇਹ ਜਿਹੜਾ ਕੱਲ੍ਹ ਟਰੈਕਟਰ ਮਾਰਚ ਹੋਊਗਾ, ਕੱਲ੍ਹ ਨੂੰ ਸਮੁੱਚੇ ਭਾਰਤ ਦੇ ਵਿੱਚ ਕਿਸਾਨਾਂ ਦੇ ਟਰੈਕਟਰ ਸੜਕਾਂ 'ਤੇ ਹੋਣਗੇ ਅਤੇ ਇੱਥੋਂ ਦੀ ਸਰਕਾਰ ਨੂੰ ਚੇਤਾਵਨੀ ਦੇਣਗੇ ਵੀ ਜਿਹੜੀਆਂ ਮੰਗਾਂ ਨੇ ਜਾਂ ਇਹਨਾਂ ਦਾ ਦੁੱਖ ਤਕਲੀਫ ਆ ਉਹ ਸੁਣੋ, ਅਤੇ ਨਹੀਂ ਤਾਂ ਫਿਰ ਜਿਹੜੇ ਸੜਕਾਂ ਦੇ ਉੱਤੇ ਟਰੈਕਟਰ ਆ ਜਿਵੇਂ ਉਹ ਸੜਕਾਂ ਦੇ ਉੱਤੇ ਆ ਕੇ ਇਹਨਾਂ ਦੇ ਗਲ ਦੇ ਵਿੱਚ ਅੰਗੂਠਾ ਦੇਣਗੇ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਛੱਬੀ ਜਨਵਰੀ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਆ ਉਹ ਕੀਤਾ ਜਾ ਰਿਹਾ। ਉਸੇ ਦੇ ਤਹਿਤ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਮਾਨਸਾ ਜ਼ਿਲ੍ਹੇ ਦੇ ਵੱਖ-ਵੱਖ ਬਲਾਕਾਂ ਦੇ ਵਿੱਚ ਇਹ ਜਿਹੜਾ ਮਾਰਚ ਆ ਉਹ ਕੱਢਿਆ ਜਾਣਾਗਾ। ਮਾਨਸਾ ਬਲਾਕ ਦੇ ਵੱਲੋਂ ਪਿੰਡ ਠੂਠਿਆਂ ਵਾਲੀ ਦੇ ਵਿੱਚ ਵੱਡੀ ਗਿਣਤੀ ਟਰੈਕਟਰ ਜਿਹੜੇ ਇਕੱਠੇ ਕਰਕੇ ਉੱਥੋਂ ਮਾਰਚ ਆ ਜਿਹੜਾ ਉਹ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਮਾਨਸਾ ਕਚਹਿਰੀਆਂ ਤੱਕ ਆਊਗਾ।
ਇਹ ਮਾਰਚ ਦੀਆਂ ਜਿਹੜੀਆਂ ਮੰਗਾਂ ਨੇਗੀਆਂ, ਸਰਕਾਰ ਨੇ ਜਿਹੜੀਆਂ ਦਿੱਲੀ ਮੋਰਚੇ ਵੇਲੇ ਮੰਗਾਂ ਮੰਨੀਆਂ ਸੀ, ਹਲੇ ਬਕਾਇਆ ਰਹਿੰਦੀਆਂ ਨੇ। ਕੁਛ ਹੋਰ ਮੰਗਾਂ ਜਿਹੜੀਆਂ ਨਵੀਆਂ ਇਹਦੇ ਵਿੱਚ ਸ਼ਾਮਲ ਨੇ, ਉਹ ਮੰਗਾਂ ਨੂੰ ਉਭਾਰਿਆ ਜਾਊਗਾ ਤੇ ਕਿਸਾਨਾਂ ਦੀ ਵੱਡੀ ਲਾਮਬੰਦੀ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਦੇ ਉੱਤੇ ਦਬਾਅ ਪਾਇਆ ਜਾਊਗਾ ਇਸ ਗੱਲ ਦਾ ਵੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਉਹ ਫੌਰੀ ਹੱਲ ਕੀਤੀਆਂ ਜਾਣ। ਨਾਲ ਜਿਹੜੀਆਂ ਨਵੀਆਂ ਮੰਗਾਂ ਨੇ, ਬਿਜਲੀ ਬਿੱਲ ਐਕਟ ਸਰਕਾਰ ਲੈ ਕੇ ਆ ਰਹੀ ਆ ਵੱਡਾ, ਅਸੀਂ ਇਹਨੂੰ ਕਿਸਾਨਾਂ ਤੇ ਹਮਲਾ ਸਮਝਦੇ ਹਾਂ, ਉਹਨੂੰ ਰੱਦ ਕਰਾਉਣ ਵਾਸਤੇ ਇਹ ਜਿਹੜਾ ਮਾਰਚ ਆ, ਇਹ ਲੋਕ ਕਿਸਾਨਾਂ 'ਚ ਵੱਡੀ ਗਿਣਤੀ ਉਤਸ਼ਾਹ ਗਾ ਤੇ ਪੂਰੇ ਵੱਡੇ ਕਾਫਲੇ ਦੇ ਰੂਪ 'ਚ ਇਹ ਮਾਰਚ ਕੱਢਿਆ ਜਾਊ ਤਾਂ ਜੋ ਸਰਕਾਰ ਨੂੰ ਮਜਬੂਰ ਕੀਤਾ ਜਾ ਸਕੇ।